Punjab ਦੇ ਮੌਸਮ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਆ। ਇੱਕ ਵਾਰ ਫੇਰ ਜਿਹੜਾ ਹੁਣ Punjab ਦਾ ਮੌਸਮ ਆ ਉਹ ਬਦਲਦਾ ਹੋਇਆ ਨਜ਼ਰ ਆ ਰਿਹਾ। ਪਿਛਲੇ ਕਈ ਦਿਨਾਂ ਤੋਂ ਹੁਣ ਜਿਹੜਾ ਠੰਡ ਦੇ ਵਿੱਚ ਥੋੜਾ ਜਿਹਾ ਠਹਿਰਾਓ ਜ਼ਰੂਰ ਆਇਆ। ਹੁਣ ਜਿਹੜੀ ਇਹ ਤਾਪਮਾਨ ਹੈ ਉਸ ਦੇ ਵਿੱਚ ਵਾਧਾ ਦਰਜ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਪਰ ਹੁਣ ਕੱਲ ਦੇ ਲਈ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਜ਼ਰੂਰ ਜਿਹੜੀ ਅਲਰਟ ਜਾਰੀ ਕੀਤਾ, ਚੇਤਾਵਨੀ ਜਿਹੜੀ ਜਾਰੀ ਕੀਤੀ ਗਈ ਹੈ, ਕਿਉਂਕਿ ਪੱਛਮੀ ਪ੍ਰਭਾਵ ਦੇ ਨਾਲ ਜਿਹੜਾ ਉਹ Punjab ਦਾ ਮੌਸਮ ਵੀ ਤਬਦੀਲ ਹੋ ਸਕਦਾ ਹੈ। ਵੱਡੀ ਖਬਰ Punjab ਦੇ ਮੌਸਮ ਨੂੰ ਲੈ ਕੇ ਆ। ਇੱਕ ਵਾਰ ਫੇਰ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਆ, ਸ਼ਨੀਵਾਰ ਜਾਣੀ ਕਿ ਕੱਲ ਨੂੰ ਜਿਹੜਾ Punjab ਦੇ ਵਿੱਚ ਮੌਸਮ ਥੋੜਾ ਬਦਲ ਸਕਦਾ ਹੈ, ਕਿਉਂਕਿ ਹੁਣ ਲਗਾਤਾਰ ਜਿਹੜੇ ਪਿਛਲੇ ਹਫ਼ਤੇ ਦੇ ਵਿੱਚ ਮੌਸਮ ਦੇ ਜਿਹੜੇ ਨਿੱਤ ਨਵੇਂ ਰੰਗ ਨੇ ਜਿਹੜੇ ਉਹ ਦੇਖਣ ਨੂੰ ਮਿਲਦੇ ਸੀ। ਕਦੇ ਜਿਹੜਾ ਇੱਕੋ ਦਮ ਮੌਸਮ ਗਰਮੀ ਵੱਲ ਵਾਧਾ ਹੋਇਆ ਨਜ਼ਰ ਆਉਂਦਾ ਸੀ, ਕਦੇ ਇੱਕੋ ਦਮ ਜਿਹੜਾ ਸਰਦੀ ਦੇ ਵੱਲ ਵਾਧਾ ਹੋਇਆ ਨਜ਼ਰ ਆਉਂਦਾ ਸੀ। ਇਹ ਕਿਤੇ ਵੀ ਜਿਹੜਾ ਮੌਸਮ ਹੈ ਉਹ ਸਥਿਰ ਨਹੀਂ ਹੋ ਰਿਹਾ ਸੀ। ਤਾਂ ਮੌਸਮ ਦੇ ਕਈ ਰੰਗ ਜਿਹੜੇ ਪਿਛਲੇ ਹਫ਼ਤੇ ਦੇਖਣ ਨੂੰ ਮਿਲੇ ਨੇ, ਤਾਂ ਹੁਣ ਇੱਕ ਵਾਰ ਫੇਰ ਜਿਹੜਾ Punjab ਦਾ ਮੌਸਮ ਹੈ ਉਹ ਬਦਲੇਗਾ। ਕੱਲ ਸ਼ਨੀਵਾਰ ਨੂੰ ਜਿਹੜਾ ਤੇਜ਼ ਹਵਾਵਾਂ ਚੱਲਣ ਦਾ ਜਿਹੜਾ ਭਵਿੱਖਬਾਣੀ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ Punjab 'ਚ ਮੌਸਮ ਇੱਕ ਵਾਰ ਫੇਰ ਬਦਲਣ ਲੱਗ ਪਿਆ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਠੰਡ ਤੋਂ ਥੋੜੀ ਰਾਹਤ ਮਿਲ ਸਕਦੀ ਹੈ। ਮੌਸਮ ਵਿਭਾਗ ਦੇ ਵੱਲੋਂ ਹੁਣ ਸਾਰਾ ਹਫ਼ਤਾ ਮੌਸਮ ਸਾਫ਼ ਰਹਿਣ ਦੀ ਜਿਹੜੀ ਭਵਿੱਖਬਾਣੀ ਕੀਤੀ ਗਈ ਹੈ, ਇਸ ਦੇ ਦੌਰਾਨ ਨਾ ਤਾਂ ਕਿਤੇ ਮੀਂਹ ਪੈਣ ਦੀ ਕੋਈ ਸੰਭਾਵਨਾ, ਨਾ ਹੀ ਧੁੰਦ, ਨਾ ਸ਼ੀਤ ਲਹਿਰ, ਨਾ ਕੋਈ ਅਲਰਟ ਜਾਰੀ ਕੀਤਾ ਗਿਆ। ਹਾਲਾਂਕਿ ਜਾਣੀ ਹਾਲਾਂਕਿ ਕੱਲ੍ਹ ਜਾਣੀ ਸ਼ਨੀਵਾਰ ਨੂੰ ਇੱਕ ਨਵਾਂ ਪੱਛਮੀ ਪ੍ਰਭਾਵ ਸਰਗਰਮ ਹੋ ਰਿਹਾ, ਜਿਸ ਦਾ ਅਸਰ ਸੂਬੇ ਦੇ ਮੌਸਮ ਤੇ ਵੇਖਣ ਨੂੰ ਮਿਲ ਸਕਦਾ ਹੈ। ਇਸ ਦੇ ਨਾਲ ਮੌਸਮ ਵਿਭਾਗ ਨੇ ਅਗਲੇ ਚੌਵੀ ਘੰਟਿਆਂ ਦੌਰਾਨ ਤੇਜ਼ ਹਵਾਵਾਂ ਚੱਲਣ ਦੀ ਭਵਿੱਖਬਾਣੀ ਜ਼ਰੂਰ ਕੀਤੀ ਹੈ। ਇਸ ਹਫ਼ਤੇ ਮੌਸਮ ਦੇ ਕਈ ਰੰਗ ਵੇਖਣ ਨੂੰ ਮਿਲੇ ਆ, ਜਿੱਥੇ ਸ਼ੁਰੂਆਤੀ ਦਿਨਾਂ 'ਚ ਖੁੱਲ੍ਹ ਕੇ ਇਹ ਨਿਕਲਣ ਵਾਲੀ ਧੁੱਪ ਨੇ ਲੋਕਾਂ ਨੂੰ ਠੰਡ ਤੋਂ ਰਾਹਤ ਦਵਾਈ ਸੀ, ਉੱਥੇ ਹੀ ਅਚਾਨਕ ਪਈ ਧੁੰਦ ਨੇ ਮੌਸਮ ਇੱਕ ਵਾਰ ਫਿਰ ਬਦਲ ਦਿੱਤਾ ਸੀ। ਇਸ ਦੇ ਨਾਲ ਹੀ ਚਾਰ ਪੰਜ ਫਰਵਰੀ ਨੂੰ ਸੂਬੇ ਦੀਆਂ ਕਈ ਥਾਵਾਂ ਤੇ ਹਲਕੀ ਬਰਸਾਤ ਵੇਖਣ ਨੂੰ ਮਿਲੀ ਸੀ। ਕਈ ਥਾਵਾਂ ਤੇ ਸੀਤ ਲਹਿਰ ਦਾ ਅਸਰ ਵੇਖਣ ਨੂੰ ਮਿਲਿਆ। ਹਾਲਾਂਕਿ ਮੌਸਮ ਵਿਭਾਗ ਵੱਲੋਂ ਬਾਰਾਂ ਫਰਵਰੀ ਤੱਕ ਕਿਸੇ ਕਿਸਮ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਤੇ ਮੌਸਮ ਸਾਫ਼ ਰਹਿਣ ਦਾ ਜਿਹੜਾ ਅੰਦਾਜ਼ਾ ਇਹ ਲਗਾਇਆ ਜਾ ਰਿਹਾ। ਮੌਸਮ ਭਾਰਤੀ ਮੌਸਮ ਵਿਗਿਆਨ ਕੇਂਦਰ ਮੁਤਾਬਕ ਅਗਲੇ ਚੌਵੀ ਘੰਟਿਆਂ ਦੌਰਾਨ Punjab ਦੇ ਘੱਟੋ ਘੱਟ ਤਾਪਮਾਨ ਵਿੱਚ ਕੋਈ ਜ਼ਿਆਦਾ ਬਦਲਾਅ ਦੇਖਣ ਨੂੰ ਨਹੀਂ ਮਿਲੇਗਾ। ਉਸ ਤੋਂ ਬਾਅਦ ਘੱਟੋ ਘੱਟ ਤਾਪਮਾਨ ਵਿੱਚ ਦੋ ਤੋਂ ਤਿੰਨ ਡਿਗਰੀ ਦਾ ਜਿਹੜਾ ਵਾਧਾ ਦਰਜ ਕੀਤਾ ਜਾ ਸਕਦਾ। ਹਾਲਾਂਕਿ ਅੱਠ ਫਰਵਰੀ ਤੋਂ ਹਿਮਾਲਿਆ ਦੇ ਇਲਾਕੇ ਵੱਲ ਨਵਾਂ ਪੱਛਮੀ ਪ੍ਰਭਾਵ ਸਰਗਰਮ ਹੋਣ ਜਾ ਰਿਹਾ, ਜਿਸ ਦਾ ਅਸਰ ਸਾਰੇ ਉੱਤਰੀ ਭਾਰਤ ਦੇ ਵਿੱਚ ਵੇਖਣ ਨੂੰ ਮਿਲ ਸਕਦਾ। ਇੱਕ ਪੱਛਮੀ ਪ੍ਰਭਾਵ ਆ ਜਿਹੜਾ ਉਹ ਹੁਣ ਸਰਗਰਮ ਹੋਣਾ ਸ਼ੁਰੂ ਹੋ ਗਿਆ, ਜਿਸ ਦਾ ਜਿਹੜਾ ਸਿੱਧਾ ਸਿੱਧਾ ਅਸਰ ਹੈ ਉੱਤਰੀ ਭਾਰਤ ਤੇ ਜ਼ਰੂਰ ਨਜ਼ਰ ਆਵੇਗਾ, Punjab ਤੇ ਜ਼ਰੂਰ ਨਜ਼ਰ ਆਵੇਗਾ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜਾਣੀ ਸ਼ਨੀਵਾਰ ਨੂੰ ਜਿਹੜੀ ਇੱਕ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਜ਼ਰੂਰ ਕੀਤੀ ਗਈ ਹੈ ਕਿ ਇਹ ਕੱਲ੍ਹ ਨੂੰ ਜਿਹੜੀਆਂ ਤੇਜ਼ ਹਵਾਵਾਂ ਚੱਲਣ ਦਾ ਜਿਹੜਾ ਖਦਸ਼ਾ ਇਹ ਮੌਸਮ ਵਿਭਾਗ ਦੇ ਵੱਲੋਂ ਜਤਾਇਆ ਜਾ ਰਿਹਾ। ਹਾਲਾਂਕਿ ਪੂਰੇ ਹਫ਼ਤੇ ਤੱਕ, ਹਫ਼ਤੇ ਦੇ ਵਿੱਚ ਜਿਹੜਾ ਕੋਈ ਵੀ ਦਿਨ ਹੈ ਉਸ ਦੇ ਵਿੱਚ ਨਾ ਤਾਂ ਬਰਸਾਤ ਹੋਵੇਗੀ ਜਾਂ ਫਿਰ ਧੁੰਦ ਜਾਂ ਸ਼ੀਤ ਲਹਿਰ ਦੀ ਜਿਹੜੀ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਨਹੀਂ ਕੀਤੀ ਗਈ। ਮੌਸਮ ਸਾਫ਼ ਰਹਿਣ ਦੀ ਜਿਹੜੀ ਅੰਦਾਜ਼ਾ ਇਹ ਲਗਾਇਆ ਜਾ ਰਿਹਾ, ਪਰ ਕੱਲ੍ਹ ਜਾਣੀ ਸ਼ਨੀਵਾਰ ਨੂੰ ਜ਼ਰੂਰ ਜਿਹੜਾ ਮੌਸਮ ਖਰਾਬ ਹੋਣ ਦਾ ਅੰਦਾਜ਼ਾ ਉਹ ਮੌਸਮ ਵਿਭਾਗ ਦੇ ਵੱਲੋਂ ਲਗਾਇਆ ਜਾ ਰਿਹਾ। ਭਵਿੱਖਬਾਣੀ ਕੀਤੀ ਗਈ ਹੈ ਕਿ ਕੱਲ੍ਹ ਸ਼ਨੀਵਾਰ ਨੂੰ ਜਿਹੜੀਆਂ Punjab ਦੇ ਵਿੱਚ ਤੇਜ਼ ਹਵਾਵਾਂ ਚੱਲ ਸਕਦੀਆਂ, ਜਿਸ ਦੇ ਨਾਲ ਮੌਸਮ ਦੇ ਵਿੱਚ ਜਿਹੜਾ ਥੋੜ੍ਹਾ ਠੰਡਾਪਨ ਜ਼ਰੂਰ ਆ ਸਕਦਾ। ਹਾਲਾਂਕਿ ਹੁਣ ਲਗਾਤਾਰ ਜਿਹੜਾ ਮੌਸਮ ਗਰਮੀ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ ਹੈ।